ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਮੈਂ ਤੁਹਾਡੇ ਨਾਲ ਆਪਣੀ ਮਾਰਨਿੰਗ ਰੂਟੀਨ ਸ਼ੇਅਰ ਕਰੂੰਗਾ। ਥੋੜਾ ਬਹੁਤਾ ਕੰਮ ਤੇ ਜਦੋਂ ਫ੍ਰੀ ਟਾਈਮ ਮਿਲੂਗਾ, ਸਾਰਾ ਐਕਟੀਵਿਟੀਜ਼ ਫਨ ਟਾਈਮ ਸ਼ੇਅਰ ਕਰੂੰਗਾ ਸਾਰਾ। ਉਮੀਦ ਕਰਦਾ ਹਾਂ ਤੁਹਾਨੂੰ ਮੇਰਾ ਬਲੌਗ ਪਸੰਦ ਆਵੇ। ਮੇਰਾ ਇਹ ਬਲੌਗ ਪਸੰਦ ਕਰੋਗੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲੋ ਜੀ, ਸ਼ੁਰੂ ਕਰਦੇ ਹਾਂ। ਹੁਣ ਅਸੀਂ ਜਾ ਰਹੇ ਹਾਂ, ਮੇਰੇ ਆੜੀਏ ਘਰੇ ਬੈਠੇ ਸੀਗੇ, ਅਸੀਂ ਉੱਥੇ ਬਲੌਗਿੰਗ ਸਟਾਰਟ ਕਰਨ ਲੱਗੇ ਹਾਂ। ਪਹਿਲੀ ਫਸਟ ਬਲੌਗ ਆ ਸਾਡਾ ਇਹ। ਦੇਖਦੇ ਹਾਂ ਕਿੰਨਾ ਕੁ ਵਧੀਆ ਵਿਊ ਮਿਲਦਾ ਸਾਨੂੰ। ਉਹ ਚਾਹ ਬਣਾ ਰਿਹਾ, ਉਹ ਕਹਿੰਦਾ ਚਾਹ ਪੀਣਾ ਥੋੜੀ ਜਿਹਾ, ਲੈ ਕੇ ਆ ਗਿਆ ਚਾਹ। ਚਾਹ ਬਣਾ ਲਿਆ, ਹੁਣ ਅਸੀਂ ਥੋੜੀ ਥੋੜੀ ਚਾਹ ਪੀਂਦੇ ਆ। ਆਹ ਦੇਖੋ ਜੀ।
ਕੱਪ ਭਰ ਕੇ ਪੀਂਦੇ ਆ।
ਪੀਂਦੇ ਆ ਤਾਂ ਪੀਂਦੇ ਆ, ਚਾਹ ਤਾਂ ਪੀਣੀ ਆ, ਚਾਹ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ ਸਾਡਾ ਜੀ। ਆਹ ਦੇਖੋ।
ਚਾਹ ਹੀ ਆ, ਚਾਹ ਹੀ ਆ, ਚਾਹ ਹੀ ਆ, ਚਾਹ ਹੀ ਆ।
ਹੁਣ ਚਾਹ ਪੀ ਕੇ ਮਿਲਦੇ ਆ। ਚਾਹ ਪੀ ਲਈ ਜੀ, ਹੁਣ ਅਸੀਂ ਜਾਵਾਂਗੇ ਮੋਟਰਸਾਈਕਲ ਤੇ ਗੇੜਾ ਕੱਢਣ। ਆਹ ਦੇਖੋ ਜੀ, ਉਹ ਵੀ ਨਿਖਰ ਗਿਆ।
ਐ ਨਹੀਂ ਨਿਖਰਿਆ।
ਅਸੀਂ ਚੱਲੇ ਹੁਣ ਗੇੜਾ ਕੱਢਣ, ਉੱਥੇ ਜਾ ਕੇ ਮਿਲਦੇ ਆ ਜਿੱਥੇ ਜਾਣਾ ਤੁਹਾਨੂੰ। ਤੇ ਆਪਣੇ ਘਰੇ ਜਵਾਕ ਗੇੜਾ ਗਾਉਂਦੇ ਨੇਗੇ। ਮਾਂ, ਜਵਾਕਾਂ ਨੂੰ ਕੁੱਟੀ ਜਾਂਦਾ ਮਾਂ। ਆਹ ਵੀਰ ਦੇਖ ਲਓ ਇਹਨਾਂ ਦਾ।
ਵੈਸੇ ਨਹੀਂ।
ਅਸੀਂ ਜਾ ਰਹੇ ਹਾਂ ਮੰਡੀ ਜੀ, ਹੁਣ ਮੰਡੀ ਜਾ ਕੇ ਦੇਖਦੇ ਹਾਂ। ਬੜਾ ਇੰਜੋਏ ਵੀ ਕਰਨਾ ਜ਼ਰੂਰੀ ਆ ਲਾਈਫ ਦਾ, ਗੇੜਾ ਗੂੜਾ ਕੱਢਣਾ ਹੁੰਦਾ ਵਾ। ਤੁਹਾਨੂੰ ਜਾ ਕੇ ਦਿਖਾਉਂਦੇ ਆ ਉੱਥੇ ਮੰਡੀ ਜਾ ਕੇ। ਲਓ ਜੀ, ਆ ਗਏ ਮੰਡੀ ਅਸੀਂ ਪਾਰਕ 'ਚ, ਦੇਖਦੇ ਹਾਂ ਹੁਣ।
ਰੌਣਕ ਮੇਲਾ।
ਦੇਖਦੇ ਹਾਂ ਕੀ ਹਿਸਾਬ ਕਿਤਾਬ ਆ ਇੱਥੇ। ਵੈਸੇ ਤਾਂ ਅਸੀਂ ਕਦੇ ਆਏ ਨਹੀਂ, ਪਹਿਲੀ ਵਾਰ ਆਏ ਹਾਂ ਅਸੀਂ ਇੱਥੇ ਪਾਰਕ 'ਚ। ਆਉਣ ਸਾਰ ਫੇਸ ਦੇਖੋ। ਪਾਰਕਾਂ ਦੋ ਨੇਗੀਆਂ, ਇੱਕ ਅੱਗੇ ਆ, ਇੱਕ ਇਹ ਆ ਜੀ। ਅਸੀਂ ਇਹ 'ਚ ਦੇਖਦੇ ਹਾਂ, ਪਹਿਲੀ ਵਾਰ ਆਏ ਹਾਂ, ਬਾਕੀ ਉਧਰ ਦੇਖਾਂਗੇ ਜਾ ਕੇ।
ਟਕਾ ਹੀ ਸੁਣੀ ਜਾਂਦਾ।
ਪਾਰਕ ਤਾਂ ਹੈ ਵਧੀਆ ਨਹੀਂ ਆਇਆ ਜੀ ਫੀਲ। ਹੁਣ ਉਧਰਲੀ ਪਾਰਕ 'ਚ ਜਾ ਰਹੇ ਹਾਂ ਅਸੀਂ, ਦੇਖ ਕੇ ਉਧਰਲੀ ਪਾਰਕ 'ਚ ਜਾ ਕੇ ਦਿਖਾਉਂਦੇ ਹਾਂ। ਮੰਡੀ ਇਹ ਪਾਰਕ 'ਚ, ਪਾਰਕ ਦਾ ਬਹੁਤ ਭੀੜ ਆ ਜੀ। ਹੁਣ ਇਹ ਪਾਰਕ 'ਚ ਦੇਖਦੇ ਹਾਂ ਕਿੰਨਾ ਕੁ ਟਾਈਮ ਰੁਕਦੇ ਹਾਂ, ਬਾਕੀ ਤੁਹਾਨੂੰ ਦੱਸਦੇ ਹਾਂ।
ਜੇ ਕੁਝ ਹੋਇਆ ਫਿਰ ਰੁਕ ਜਾਂਗੇ।
ਦੇਖੋ ਜੀ ਕਰਾਊਡ ਉਰੇ ਕਿੰਨਾ ਵਾ। ਦੇਖੋ ਜੀ, ਤਾਂ ਉੱਡਣ ਜਾ ਰਿਹਾ ਵਾ ਇਹ, ਇਹਨੇ ਉੱਡ ਜਾਣਾ ਇੱਥੋਂ ਵੀ ਤੁਹਾਨੂੰ ਪਹਿਲਾਂ। ਅਸੀਂ ਨਿਕਲ ਚੱਲੇ ਜੀ ਪਾਰਕ ਚੋਂ, ਹੁਣ ਅਸੀਂ ਹੋਰ ਦੇਖਦੇ ਆ ਕਿੱਥੇ ਜਾਈਏ, ਕਿ ਤੁਹਾਨੂੰ ਦਿਖਾਉਂਦੇ ਆ ਗਾਹਾਂ ਜਾ ਕੇ ਅਸੀਂ ਕਿੱਥੇ ਰੁਕਦੇ ਆ ਜੀ। ਮੰਡੀ ਚੋਂ ਨਿਕਲ ਚੁੱਕੇ ਆ ਜੀ, ਹੁਣ ਅਸੀਂ ਜਾ ਰਹੇ ਹਾਂ ਘਰੇ, ਤੇ ਘਰੇ 2-4 ਮਿੰਟ ਦਾ ਸ਼ੂਟ ਕਰਕੇ ਵਲੌਗ ਨੂੰ ਐਂਡ ਕਰਾਂਗੇ। ਫਿਰ ਮਿਲਦੇ ਆ ਨੈਕਸਟ ਵਲੌਗ, ਫਿਰ ਮਿਲਾਂਗੇ ਨੈਕਸਟ ਵਲੌਗ 'ਚ।
ਲੋ ਜੀ, ਪਿੰਡ ਆ ਗਏ ਆ ਅਸੀਂ, ਜਾ ਰਹੇ ਆ ਗੇੜਾ ਕੱਢਣ ਉਹ ਟੈਂਕੀ ਤੇ ਨੂੰ। ਮਾਤਾ ਨਹੀਂ ਦੇਣਾ ਟੈਂਕੀ ਤੇ ਨੇ ਆਪਾਂ।
ਆਪਾਂ ਜਾਣਾ ਲੀਲੇ ਦਿਖਾਣ ਦੇ।
ਨੀਲੇ ਦੇ ਹਾਲੇ ਹੀ ਰੋਕ ਕੇ ਜਾਵਾਂਗੇ, ਥੋੜਾ ਟਾਈਮ ਥੋੜਾ ਹਨੇਰਾ ਜਿਹਾ ਹੋ ਜਾਣ ਦੋ, ਫਿਰ ਜਾਵਾਂਗੇ ਨੀਲੇ ਦੇ ਜੀ।
ਕਿਉਂਕਿ ਉਹਦਾ ਕੋਈ ਚੱਕਣਾ ਵਾ ਲੀਲੇ ਦਾ।
ਉਹ ਬਲੌਗ ਐਂਡਿੰਗ ਕਰਨ ਤੋਂ ਬਾਅਦ ਜਾਵਾਂਗੇ ਅਸੀਂ।
ਆਹੋ।
ਹਾਂਜੀ,
ਇਹ ਆ ਆਸੂ।
ਇਹ ਆਸੂ।
ਜਿਵੇਂ ਕੋਈ ਉਹ ਤਾਂ ਨਹੀਂ ਪਈ ਸੀਟ ਆ ਤਾਂ ਰੀੜ ਤਾਂ ਨਹੀਂ, ਲੀੜ ਤਾਂ ਨਹੀਂ ਪਈ। ਰੀੜ ਹੈਗੀ ਆ ਯਾਰ, ਸੀਟ ਹੈ।
ਹਾਂਜੀ,
ਤੇਰਾ ਕੈਂਪੀ ਯਾਰ ਆਉਂਦਾ ਸੈੱਟ ਹੋਇਆ।
ਆ ਆਪਣੇ ਮਿੱਤਰ ਨੇ।
ਆਉਂਦਾ ਟੇਢਾ ਹੋਇਆ। ਬਾਈ
ਕਾਲੀ, ਕੀ ਹਾਲ ਆ ਕਾਲੀ ਜੀ?
ਠੀਕ ਆ।
ਵਧੀਆ। ਹੋਰ ਸੋਨੂੰ ਜੀ ਕੀ ਆ?
ਯਾਰ ਕਾਲੀ।
ਇਹ ਕਾ ਖੜਾ ਵਾ।
ਚਲਾ ਜਾ ਕੱਲ ਦੇ ਦੇ ਬਹਿਣਾ ਬਾਹਰ ਦੇ। ਬਾਹਰ ਕੀ ਕਰਨਾ ਮੱਛਰ ਇਹਨਾਂ ਦੀ ਗੱਲ ਸੁਣ ਲੈ, ਇਹਨਾਂ ਦੀ ਗੱਲ।
ਲੋ ਜੀ, ਬਲੌਗ ਨੂੰ ਕਰਨ ਲੱਗੇ ਐਂਡ, ਹੁਣ ਮਿਲਾਂਗੇ ਨੈਕਸਟ ਬਲੌਗ।
ਇਹ ਇਧਰ ਆ ਲੈ।
ਚਲੋ ਜੀ, ਬਾਏ ਕਰ ਲੈ ਸੋਨੂੰ ਤੂੰ ਵੀ ਬਾਏ।
ਬਾਏ।
ਬਾਈ ਤਾਂ ਰੁਕ ਜਾ।
ਭੋਲੇ ਵਾਲਾ ਰਹਿ ਗਿਆ।
ਬਲੌਗ ਨੂੰ ਕਰਨ ਲੱਗੇ ਐਂਡ, ਹੁਣ ਮਿਲਦੇ ਆ ਨੈਕਸਟ ਬਲੌਗ 'ਚ।
ਆ ਇਹਦਾ ਡੌਗ ਆ।
ਤੁਹਾਨੂੰ ਅਗਲੀ ਵਾਰ ਦੱਸ ਦੇਖਦੇ ਆ ਕੀ ਬਣਦਾ ਵਾ।
ਇਹਦੀ ਬਣਾ ਦੇ, ਇਹਦਾ ਇਹਦੀ ਕੁੱਤੇ ਦੀ ਕਹਿੰਦੇ ਇਹਨਾਂ ਦਾ।
ਓਏ ਸ਼ੇਰੂ, ਓਏ ਨਾ ਓਏ, ਹੱਥ ਨੂੰ ਪੈਂਦਾ ਵਾ।
ਨੋ ਸ਼ੇਵਕਾ।
ਡਰਨਾ ਆ, ਡਰੇਗਾ ਫਿਰ ਤਾਂ ਬਲੌਗ ਨਾ ਕੈਂਸਲ ਆ, ਹੱਥ ਲਾ।
ਕਾਲੀ ਹੋਣੀ ਕੀ ਭਾਖਿਆ ਕਰੀਏ, ਕਾਲੀ ਹੋਣੀ ਦੇ ਲਾ ਬੋਲਦੇ ਨੇ ਛੇਵੇਂ। ਦੱਸ ਚੱਲ ਚਲੋ ਕਰਦੇ ਅਲਵਿਦਾ ਕਰਦੇ ਫਿਰ ਅਗਲਾ ਜੀ ਅੱਗੇ ਮਿਲਦੇ ਆ ਜੀ ਨੈਕਸਟ ਬਲੌਗ 'ਚ।
ਕੀ ਕਹਿੰਦੇ ਨੇ ਕਾਲੀ ਹੁਣੀ? ਚੱਲ ਚੱਲ ਠੀਕ ਆ, ਕੋਈ ਨੀ, ਓਕੇ, ਗੁੱਡ ਲੱਕ।
Good like. Like.